ਹਾਂਜੀ ਮਿੱਤਰੋ, ਕੀ ਹਾਲ ਚਾਲ ਆ? ਸਵਾਗਤ ਆ ਤੁਹਾਡਾ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਲੈ ਕੇ ਹਾਜ਼ਰ ਹੋਏ ਹਾਂ ਸਵਰਾਜ ਨੌਂ ਸੌ ਤਰੇਹਠ F E tractor ਦੀ ਵੀਡੀਓ। ਦੋਸਤੋ, ਕੀ ਰੇਟ ਆ, ਕਿੰਨੇ ਮਾਡਲ ਆ ਤੇ ਕਿੱਥੇ ਟਰੈਕਟਰ ਖੜਾ ਗਾ, ਸਾਰੀ ਗੱਲਬਾਤ ਆਪਾਂ ਵੀਡੀਓ ਦੇ ਵਿੱਚ ਕਰਾਂਗੇ। ਸੋ ਜਿਹੜੇ ਵੀਰ ਚੈਨਲ ਤੇ ਪਹਿਲੀ ਵਾਰ ਵੀਡੀਓ ਦੇਖ ਰਹੇ ਨੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਨਾਲ ਘੰਟੀ ਦਾ ਬਟਨ ਜ਼ਰੂਰ ਦੱਬ ਲਿਓ, ਤਾਂ ਕਿ ਆਉਣ ਵਾਲੀ ਹਰ ਇੱਕ ਨਵੀਂ ਵੀਡੀਓ ਤੁਹਾਡੇ ਤੱਕ ਡੇਲੀ ਤੋਂ ਡੇਲੀ ਪਹੁੰਚਦੀ ਰਹੇ। ਦੋਸਤੋ, ਗੱਲ ਕਰਦੇ ਹਾਂ ਟਰੈਕਟਰ ਦੀ। ਸਵਰਾਜ ਨੌਂ ਸੌ ਤਰੇਹਠ F E tractor ਆ, ਪੰਜ ਸਟਾਰ ਆ, ਫੋਰ ਬਾਈ ਫੋਰ ਆ, power steering, dual clutch tractor ਆ, ਸਾਈਡ ਗੇਅਰ ਆ, ਵਧੀਆ ਸਾਫ਼ ਕੰਡੀਸ਼ਨ ਦੇ ਵਿੱਚ ਟਰੈਕਟਰ ਆ ਤੇ ਅਪੋਲੋ ਦੇ ਇਹਦੇ ਟਾਇਰ ਆ, ਸੋਲਾਂ ਨੌ ਅਠਾਈ ਦੇ ਟਾਇਰ ਆ। ਚਾਰੇ ਟਾਇਰ ਤੁਹਾਨੂੰ ਵਧੀਆ ਸਾਫ਼ ਕੰਡੀਸ਼ਨ ਤੇ ਵਧੀਆ ਹਾਲਤ ਦੇ ਵਿੱਚ ਮਿਲਣਗੇ। ਬਹੁਤ ਹੀ ਸਾਂਭ ਕੇ ਰੱਖਿਆ ਹੋਇਆ ਟਰੈਕਟਰ ਆ ਤੇ ਘਰ ਦੀ ਖੇਤੀ ਤੇ ਵਰਤਿਆ ਹੋਇਆ ਟਰੈਕਟਰ। ਦੋਸਤੋ, ਛਤਰੀ ਲੱਗੀ ਹੋਈ ਆ, ਮਿਊਜ਼ਿਕ ਸਿਸਟਮ ਲੱਗਿਆ ਹੋਇਆ ਹੈਗਾ, ਸਾਰਾ ਟਰੈਕਟਰ ਸਾਫ਼ ਪਿਆ ਗਾ। ਬਾਕੀ ਤੁਹਾਨੂੰ ਆਪਾਂ ਬੈਕ ਸਾਈਡ ਤੋਂ ਟਰੈਕਟਰ ਦਿਖਾ ਦਿੰਨੇ ਆ। ਡਬਲ ਤੇ ਡੰਡਾ ਤੁਹਾਨੂੰ ਨਾਲ ਮਿਲੂਗਾ। ਰੰਗ ਪੇਂਟ ਪੱਖੋਂ ਸਾਰਾ ਟਰੈਕਟਰ ਸਾਫ਼ ਪਿਆ ਗਾ ਤੇ ਬਾਕੀ ਤੁਸੀਂ ਦੇਖ ਸਕਦੇ ਹੋ, ਸਵਰਾਜ ਨੌਂ ਸੌ ਤਰੇਹਠ F E tractor ਹੈਗਾ ਤੇ ਤਿੰਨ ਸਿਲੰਡਰ ਆ, ਇੰਜਣ ਗੇਅਰ ਵੱਲੋਂ ਫੁੱਲ ਕੰਮ ਓਕੇ ਆ, ਸਰਵਿਸ ਹੋਈ ਵੀ ਆ, ਪੰਜਾਬ ਨੰਬਰ ਟਰੈਕਟਰ ਹੈਗਾ, ਛਤਰੀ ਲੱਗੀ ਹੋਈ ਆ ਦੋਸਤੋ। ਤੇ ਬਾਕੀ ਇਹਦੇ ਰੇਟ ਤੇ ਮਾਡਲ ਦੀ ਗੱਲ ਕਰ ਲਈਏ ਤਾਂ ਦੋ ਹਜ਼ਾਰ ਇੱਕੀ ਮਾਡਲ ਟਰੈਕਟਰ ਆ ਦੋਸਤੋ ਇਹ ਤੇ ਸੱਤ ਲੱਖ ਪੰਜਾਹ ਹਜ਼ਾਰ ਇਹਦਾ ਰੇਟ ਰੱਖਿਆ ਗਿਆ। ਬਾਕੀ ਰੇਟ ਇਹਦਾ ਕੋਈ ਫਿਕਸ ਨਹੀਂ ਹੈਗਾ, ਮੌਕੇ ਤੇ ਘੱਟ ਵੱਧ ਹੋ ਜਾਊਗਾ। ਤੇ ਕੰਡੀਸ਼ਨ ਤੁਸੀਂ ਟਰੈਕਟਰ ਦੀ ਵੀਡੀਓ ਵਿੱਚ ਦੇਖ ਲਈ, ਬਿਲਕੁਲ ਨਿਊ ਕੰਡੀਸ਼ਨ ਦੇ ਵਿੱਚ ਟਰੈਕਟਰ ਦੋਸਤੋ, ਟੌਪ ਮਾਡਲ ਟਰੈਕਟਰ ਆ। ਬਾਕੀ ਜੇ ਕੋਈ ਵੀ ਟਰੈਕਟਰ ਤੇ ਲੋਨ ਵਗੈਰਾ ਕਰਾਉਣਾ ਚਾਹੁੰਦਾ ਹੋਵੇ ਤਾਂ ਲੋਨ ਵੀ ਕਰਾ ਸਕਦਾ ਗਾ, ਲੋਨ ਵੀ ਹੋ ਜਾਊਗਾ ਤੇ ਨਗਦ ਕੈਸ਼ ਲੈਣਾ ਨਗਦ ਵੀ ਮਿਲ ਜੂਗਾ। ਮੂਹਰੇ ਵੇਟ ਲੱਗੇ ਹੋਏ ਦੋਸਤੋ। ਤੇ ਬਾਕੀ ਦੋਸਤੋ, ਜੇ ਕਿਸੇ ਵੀਰ ਨੇ ਟਰੈਕਟਰ ਲੈਣਾ ਗਾ ਜਾਂ ਟਰੈਕਟਰ ਸੰਬੰਧੀ ਕੋਈ ਕੋਈ ਜਾਣਕਾਰੀ ਲੈਣੀ ਚਾਹੁੰਦਾ ਹੋਵੇ ਤਾਂ ਆਪਾਂ ਵੀਡੀਓ ਵਿੱਚ ਬਾਈ ਦਾ ਨੰਬਰ ਪਾ ਦਾਂਗੇ, ਤੁਸੀਂ ਟਰੈਕਟਰ ਸੰਬੰਧੀ ਕੋਈ ਵੀ ਜਾਣਕਾਰੀ ਲੈ ਸਕਦੇ ਹੋ। ਟਰੈਕਟਰ ਨੂੰ ਚਲਾ ਕੇ, ਵਾਹ ਕੇ, ਚੈੱਕ ਕਰਕੇ, ਤਸੱਲੀ ਕਰਕੇ ਲਿਜਾ ਸਕਦੇ ਹੋ। ਤੇ ਬਾਕੀ ਦੋਸਤੋ, ਤੁਹਾਨੂੰ ਇਹ ਟਰੈਕਟਰ ਬਰਨਾਲਾ ਹੰਡਿਆਇਆ ਵਿਖੇ ਖੜਾ ਮਿਲੂਗਾ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਤਾਂ ਕਿ ਜਾਣਕਾਰੀ ਹੋਰ ਕਿਸਾਨ ਵੀਰਾਂ ਤੱਕ ਵੀ ਪਹੁੰਚਦੇ ਹੈ ਪਹੁੰਚਦੀ ਰਹੇ ਤੇ ਜੇ ਕੋਈ ਵੀ ਟਰੈਕਟਰ ਖਰੀਦਣਾ ਚਾਹੁੰਦਾ ਖਰੀਦ ਸਕੇ। ਤੇ ਦੋਸਤੋ, ਬਾਕੀ ਆਪਾਂ ਡੇਲੀ ਡੇਲੀ ਵੀਡੀਓ ਚੈਨਲ ਤੇ ਪਾਉਂਦੇ ਰਹਿੰਦੇ ਹਾਂ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਮਿਲਦੇ ਹਾਂ ਦੋਸਤੋ ਅਗਲੀ ਨਵੀਂ ਵੀਡੀਓ 'ਚ। ਤਦ ਤੱਕ ਲਈ ਧੰਨਵਾਦ ਦੋਸਤੋ।